ਜਲੰਧਰ ਪੱਛਮੀ ਦੀਆਂ ਉਪ ਚੋਣਾਂ ਦੇ ਵਿੱਚ, ਜ਼ਮੀਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜੇਤੂ ਰਹੀ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਜੋ ਕਿ ਵੱਡੀ ਲੀਡ ਦੇ ਨਾਲ ਜਿੱਤੇ ਨੇ। ਦੂਸਰੇ ਨੰਬਰ ਤੇ ਜੋ ਭਾਰਤੀ ਜਨਤਾ ਪਾਰਟੀ ਦੇ ਜੋ ਸ਼ੀਤਲ ਅੰਗੁਰਾਲ, ਜੋ ਕਿ ਆਮ ਆਦਮੀ ਪਾਰਟੀ ਦਾ ਸਾਥ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸਨ, ਉਹ ਦੂਸਰੇ ਨੰਬਰ ਤੇ ਹਾਰੇ ਨੇ। ਔਰ ਤੀਸਰੇ ਨੰਬਰ ਤੇ ਕਾਂਗਰਸ ਦੇ ਉਮੀਦਵਾਰ, ਜਿਨ੍ਹਾਂ ਨੂੰ ਜੋ 12,000 ਦੇ ਕਰੀਬ ਵੋਟਾਂ ਪਈਆਂ ਨੇ। ਜੇ ਗੱਲ ਕਰੀਏ ਮੋਹਿੰਦਰ ਭਗਤ ਦੀ, ਤਾਂ ਮੋਹਿੰਦਰ ਭਗਤ ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ, ਉਹਨਾਂ ਨੂੰ ਲਗਭਗ 56,246 ਵੋਟਾਂ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਇੱਕ ਵੱਡੀ ਜਿੱਤ ਹਾਸਲ ਕੀਤੀ ਹੈ, ਕਿਉਂਕਿ ਜੋ ਦੂਸਰੇ ਉਮੀਦਵਾਰ ਨੇ, ਯਾਨੀ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ, ਜੋ ਕਿ ਸਿਰਫ 17,000 ਵੋਟਾਂ ਹੀ ਹਾਸਲ ਕਰ ਸਕੇ ਨੇ। ਸੋ ਜੋ ਇੱਕ ਵੱਡੀ ਜਿੱਤ ਹੈ ਜੋ ਹਾਸਲ ਕੀਤੀ ਆਮ ਆਦਮੀ ਪਾਰਟੀ ਨੇ ਜਲੰਧਰ ਪੱਛਮੀ ਦੀਆਂ ਜ਼ਮੀਨੀ ਚੋਣਾਂ ਦੇ ਵਿੱਚ। ਇਸ ਚੋਣਾਂ ਦੇ ਵਿੱਚ ਜੋ ਸੀਐਮ ਭਗਵੰਤ ਮਾਨ ਨੇ, ਉਹਨਾਂ ਦੇ ਵੱਲੋਂ ਜੋ ਵਧੇਰਾ ਟਾਈਮ ਹੈ ਚੋਣ ਪ੍ਰਚਾਰ ਦੇ ਵਿੱਚ ਦਿੱਤਾ ਗਿਆ ਸੀ, ਕਿਉਂਕਿ ਜੋ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ 2022 ਦੇ ਵਿੱਚ ਸੋ ਸੀਟਾਂ ਨੇ ਜੋ ਵੱਧ ਜਿੱਤੀਆਂ ਸੀ, ਉਸ ਤੋਂ ਬਾਅਦ ਲੋਕ ਸਭਾ ਚੋਣਾਂ 2024 ਦੇ ਵਿੱਚ ਆਮ ਆਦਮੀ ਪਾਰਟੀ ਦਾ ਜੋ ਵੋਟ ਜੋ ਸ਼ੇਅਰ ਸੀ ਪੰਜਾਬ ਦੇ ਵਿੱਚ 26% ਸੀ, ਜੋ ਕਿ ਵਿਧਾਨ ਸਭਾ ਦੇ ਵਿੱਚ 46% ਸੀ। ਸੋ ਇਸ ਦੇ ਵਿੱਚ ਮੰਨਿਆ ਜਾ ਰਿਹਾ ਸੀ ਕਿ ਜੋ ਬਾਈ ਇਲੈਕਸ਼ਨਸ ਨੇ, ਇਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਹਾਸਲ ਨਹੀਂ ਕਰ ਪਾਵੇਗੀ, ਪਰ ਅਜਿਹਾ ਦੇਖਣ ਨੂੰ ਨਹੀਂ ਮਿਲਿਆ। ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰਾਂ ਨੇ ਅਤੇ ਖੁਦ ਸੀਐਮ ਮਾਨ ਅਤੇ ਉਹਨਾਂ ਦੀ ਪਤਨੀ ਨੇ ਚੋਣ ਪ੍ਰਚਾਰ ਕੀਤਾ। ਸੋ ਦਿਨ ਰਾਤ ਚੋਣ ਪ੍ਰਚਾਰ ਕਰਨ ਤੋਂ ਬਾਅਦ ਜੋ ਸੀਟ ਹੈ ਜਿੱਤ ਲਿੱਤੀ ਗਈ ਹੈ। ਸੋ ਜਲੰਧਰ ਪੱਛਮੀ ਦੀ ਇਹ ਵਿਧਾਨ ਸਭਾ ਸੀਟ ਹੈ, ਜਿੱਥੋਂ ਕਿ ਮੋਹਿੰਦਰ ਭਗਤ ਨੂੰ ਹੁਣ ਜੇਤੂ ਕਰਾਰ ਕਰ ਦਿੱਤਾ ਗਿਆ ਵਾ। ਇੱਕ ਵੱਡੀ ਲੀਡ ਦੇ ਨਾਲ ਮੋਹਿੰਦਰ ਭਗਤ ਜੋ ਕਿ ਜਿੱਤ ਹਾਸਲ ਕਰ ਚੁੱਕੇ ਨੇ। ਸੋ ਇਸ ਵਕਤ ਆਮ ਆਦਮੀ ਪਾਰਟੀ ਜੋ ਕਿ ਜਲੰਧਰ ਦੇ ਵਿੱਚ ਖੁਸ਼ੀਆਂ ਮਨਾ ਰਹੀ ਹੈ, ਉਹਨਾਂ ਦੇ ਵੱਲੋਂ ਜੋ ਜਸ਼ਨ ਮਨਾਇਆ ਜਾ ਰਿਹਾ ਹੈ ਜਿੱਤ ਦਾ, ਕਿ ਆਉਣ ਵਾਲੇ ਇਲੈਕਸ਼ਨਾਂ ਦੇ ਲਈ ਵੀ ਇਸ ਨੂੰ ਇਮਤਿਹਾਨ ਮੰਨਿਆ ਜਾ ਰਿਹਾ ਸੀ, ਕਿਉਂਕਿ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ 92 ਸੀਟਾਂ ਜਿੱਤੀਆਂ ਸੀ। ਉਸ ਤੋਂ ਬਾਅਦ ਜੋ ਲੋਕ ਸਭਾ ਚੋਣਾਂ ਸੀ, ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ 13 ਚੋਂ ਸਿਰਫ ਤਿੰਨ ਸੀਟਾਂ ਹੀ ਜਿੱਤ ਪਾਈ ਸੀ, ਜਿਸ ਦੇ ਵਿੱਚ ਜੋ ਵੋਟ ਸ਼ੇਅਰ ਹੈ ਉਹ ਵੀ ਘਟਦਾ ਹੋਇਆ ਦਿਖਾਈ ਦਿੱਤਾ ਸੀ। ਇਸ ਕਰਕੇ ਇਮਤਿਹਾਨ ਕਿਹਾ ਜਾ ਰਿਹਾ ਸੀ ਇਹਨਾਂ ਚੋਣਾਂ ਨੂੰ ਆਮ ਆਦਮੀ ਪਾਰਟੀ ਦੇ ਲਈ, ਕਿਉਂਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜੋ ਬਾਈ ਇਲੈਕਸ਼ਨਸ ਨੇ, ਇੱਕ ਜੋ ਕਹਿ ਸਕਦੇ ਹਾਂ ਕਿ ਪ੍ਰੀ ਐਗਜ਼ਾਮ ਦਾ ਜੋ ਰੂਪ ਲੈ ਰਹੇ ਸੀ, ਕਿਉਂਕਿ ਜੇਕਰ ਆਮ ਆਦਮੀ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਹਾਰੇਗੀ ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਸ ਦੇ ਉੱਤੇ ਫਰਕ ਜ਼ਰੂਰ ਪਵੇਗਾ। ਸੋ ਬਾਕੀ ਵੀ ਹਲੇ ਸੀਟਾਂ ਤੇ ਚੋਣਾਂ ਹੋਣੀਆਂ ਬਾਕੀ ਹੈ, ਪਰ ਇਹ ਜੋ ਜਲੰਧਰ ਪੱਛਮੀ ਸੀਟ ਆ, ਉੱਤੇ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ, ਜੋ ਕਿ 37,000 ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ ਮੋਹਿੰਦਰ ਭਗਤ ਨੇ। ਔਰ ਦੂਸਰੇ ਨੰਬਰ ਤੇ ਜੋ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਜੋ ਕਿ ਸ਼ੀਤਲ ਅੰਗੁਰਾਲ ਨੇ, ਜਿਨ੍ਹਾਂ ਨੂੰ ਲਗਭਗ 17,000 ਦੇ ਕਰੀਬ ਵੋਟਾਂ ਮਿਲੀਆਂ ਨੇ। ਔਰ ਤੀਸਰੇ ਨੰਬਰ ਤੇ ਕਾਂਗਰਸ ਨੂੰ ਜੋ ਵੋਟਾਂ ਨੇ 12,000 ਦੇ ਕਰੀਬ ਮਿਲੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਜੋ ਕਿ ਸਿਰਫ 1200 ਵੋਟਾਂ ਹੀ ਹਾਸਲ ਕਰ ਪਾਈ ਅਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਤੇ ਬਹੁਜਨ ਸਮਾਜ ਪਾਰਟੀ ਦੀ, ਤਾਂ 725 ਵੋਟਾਂ ਦੇ ਨਾਲ ਜੋ ਲੋਕਾਂ ਨੇ ਉਹਨਾਂ ਨੂੰ 725 ਵੋਟਾਂ ਦਿੱਤੀਆਂ ਨੇ। ਸੋ ਇਸ ਵਕਤ ਜੋ ਜਿੱਤ ਹੈ ਉਹ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਆਈ ਹੈ। ਇਸ ਦੇ ਉੱਤੇ ਸੀਐਮ ਭਗਵੰਤ ਮਾਨ ਨੇ ਖੁਦ ਟਵੀਟ ਕਰਕੇ ਵੀ ਵਧਾਈ ਦਿੱਤੀ ਹੈ ਤੇ ਮਹਿੰਦਰ ਭਗਤ ਨੂੰ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਲੋਕਾਂ ਨੇ ਜਲੰਧਰ ਪੱਛਮੀ ਸੀਟ ਤੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਅਤੇ ਵਾਅਦੇ ਅਨੁਸਾਰ ਜੋ ਜਲੰਧਰ ਪੱਛਮੀ ਸੀਟ ਦਾ ਵਿਕਾਸ ਅਤੇ ਜੋ ਵਿਸਤਾਰ ਹੈ ਕੀਤਾ ਜਾਵੇਗਾ ਔਰ ਕੰਮ ਇੱਥੇ ਹੁਣ ਤੇਜ਼ੀ ਦੇ ਨਾਲ ਹੋਵੇਗਾ। ਸੋ ਆਮ ਆਦਮੀ ਪਾਰਟੀ ਇੱਕ ਵਾਰ ਫੇਰ ਤੋਂ ਆਪਣੇ ਰੂਪ ਦੇ ਵਿੱਚ ਆਂਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਲੋਕ ਸਭਾ ਚੋਣਾਂ 2024 ਦੇ ਵਿੱਚ ਆਮ ਆਦਮੀ ਪਾਰਟੀ ਕਾਫੀ ਜੋ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਗਿਆ ਸੀ, ਕਿਉਂਕਿ 13 ਚੋਂ ਸਿਰਫ ਤਿੰਨ ਸੀਟਾਂ ਹੀ ਹਿੱਸੇ ਆਈਆਂ ਸੀ ਅਤੇ ਵਿਧਾਨ ਸਭਾ ਚੋਣਾਂ ਦੇ ਮੁਕਾਬਲੇ ਜੋ ਵੋਟ ਸ਼ੇਅਰ ਹੈ ਉਹ ਵੀ ਘਟਦਾ ਹੋਇਆ ਦਿਖਾਈ ਦਿੱਤਾ ਸੀ। ਪਰ ਹੁਣ ਵੋਟ ਸ਼ੇਅਰ ਹੈ ਜੋ ਇੱਕ ਵਾਰ ਮੁੜ ਤੋਂ ਵਾਪਸ ਆਂਦਾ ਹੋਇਆ ਦਿਖਾਈ ਦੇ ਰਿਹਾ ਹੈ। ਲੋਕ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਲਈ ਜੋ ਵੋਟ ਦੇ ਰਹੇ ਪਏ ਨੇ, ਲੋਕਾਂ ਨੇ ਮੋਹਿੰਦਰ ਭਗਤ ਨੂੰ ਇੱਕ ਵੱਡੀ ਲੀਡ ਦੇ ਨਾਲ ਜਲੰਧਰ ਪੱਛਮੀ ਸੀਟ ਤੋਂ ਜੇਤੂ ਕਰਾਰ ਦਿੱਤਾ ਵਾ। ਇਸ ਵਕਤ ਆਮ ਆਦਮੀ ਪਾਰਟੀ ਦੇ ਵਰਕਰਸ ਦੇ ਵਿੱਚ ਉਤਸ਼ਾਹ ਹੈ, ਉਹਨਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਪਏ ਨੇ ਔਰ ਜਿੱਤ ਦੀ ਖੁਸ਼ੀ ਹੈ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਵਕਤ ਮਨਾਈ ਜਾ ਰਹੀ ਪਈ ਹੈ। ਸੋ ਮਹਿੰਦਰ ਭਗਤ ਨੂੰ ਜਿੱਤ ਪ੍ਰਾਪਤ ਹੋਈ ਹੈ, ਜੋ ਕਿ ਜਲੰਧਰ ਪੱਛਮੀ ਸੀਟ ਤੋਂ ਜੋ ਲਗਭਗ 37,000 ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ।